ਇੱਕ ਅੱਜ ਥਾਣਾ ਸਿਵਲ ਲਾਈਨ ਵਿੱਚ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਨਪ੍ਰੀਤ ਸਿੰਘ ਨਾਮ ਦਾ ਲੜਕਾ ਤੇ ਇੱਕ ਉਸਦੀ ਵਾਈਫ ਹੈ ਜੋ ਗੁਰਜੀਤ ਕੌਰ ਹੈਗੀ ਆ, ਅੱਜ ਉਹ ਕੋਰਟ ਕੰਪਲੈਕਸ ਦੇ ਵਿੱਚ ਆਏ ਸੀਗੇ। ਉਹਨਾਂ ਨੇ ਜੋ ਆਪਣੇ ਮੈਰਿਜ ਕਰਵਾਈ ਸੀ ਤੇ ਜੋ ਲੜਕੀ ਜੋ ਪਰਿਵਾਰ ਸੀ ਉਸ ਮੈਰਿਜ ਨਾਲ ਸਹਿਮਤ ਨਹੀਂ ਸੀਗਾ, ਤਾਂ ਇਸ ਸੰਬੰਧੀ ਆਪਣੀ ਕੋਈ ਉਹ ਪ੍ਰੋਟੈਕਸ਼ਨ ਦੀ ਰਿਟ ਪਟੀਸ਼ਨ ਸੰਬੰਧੀ ਅੱਜ ਕੋਰਟ ਕੰਪਲੈਕਸ ਦੇ ਵਿੱਚ ਆਏ ਸੀ ਤੇ ਪੇਰੈਂਟਸ ਵੱਲੋਂ, ਚਾਚੇ ਵੱਲੋਂ, ਦਾਦੇ ਵੱਲੋਂ ਉਸ ਲੜਕੇ ਤੇ ਹਮਲਾ ਕਰਤਾ ਹੈਗਾ, ਜਿਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਅਸੀਂ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਹੈਗਾ ਜੀ।
ਕੀ ਗੱਲ ਹੋ ਗਈ ਹਰਸ਼? ਹਰਸ਼, ਕੀ ਗੱਲ ਹੋ ਗਈ?
ਸਰ, ਕੋਈ ਇਹਨਾਂ ਦਾ ਘਰ ਦਾ ਘਰੇਲੂ ਮੈਟਰ ਆ।
ਹਾਂ।
ਕੁੜੀ ਦਾ ਵਿਆਹ ਹੋਇਆ ਜੀ।
ਹਾਂ।
ਮੁੰਡੇ ਦੇ ਪੇਚਕਸ ਮਾਰੇ, ਭੱਜ ਰਹੇ ਆ ਸੀਗੇ ਇਹ।
ਕਿੱਥੇ ਮੁੰਡਾ?
ਮੌਕੇ ਤੇ ਸੰਜੀਵ ਸਰ ਨੇ ਆ ਕੇ ਫੜੇ ਆ।
ਅੱਛਾ।
ਇੱਕ ਸਰਦਾਰ ਜੀ ਨੇ ਮੁੰਡੇ ਦੇ ਪੇਚਕਸ ਮਾਰੇ ਜੀ। ਤੇ ਉਹ ਮੁੰਡਾ ਵਿਚਾਰਾ ਥੱਲੇ ਡਿੱਗ ਪਿਆ ਤੇ ਆ ਹੁਣ ਆ ਮੁੰਡਾ ਆ ਮੁੰਡੇ ਦੇ ਪੇਚਕਸ ਮਾਰੇ, ਅਸੀਂ ਬਚਾਇਆ।
ਕਿੱਥੇ ਮੁੰਡਾ? ਕਿਹੜੇ ਮੁੰਡੇ ਦੇ, ਕਿਹਦੇ ਮਾਰੇ? ਕਿਹਦੇ ਪੇਚਕਸ ਤੇਰੇ ਕਿਹਨੇ ਮਾਰਿਆ ਬਾਈ?
ਮੇਰੇ ਮਾਰੇ ਆ ਜੀ। ਆ ਸੀਗਾ ਇੱਕ ਇਹਦਾ ਪਿਓ ਆ, ਇੱਕ ਉਹ ਬੁੜਾ ਜਿਹੜਾ ਅੰਦਰ ਬੈਠਾ, ਇੱਕ ਇੱਥੇ ਦੁਬਈ ਵਾਲਾ ਕਿੱਧਰ ਗਿਆ ਉਹ?
ਕੀ ਕਾਰਨ, ਕਿਉਂ ਮਾਰੇ, ਕਿੱਥੇ ਵੱਜੇ ਬਾਈ?
ਮੇਰੀ ਪਰਸੋਂ ਦੀ ਬਈ ਕੋਰਟ ਮੈਰਿਜ ਹੋਈ ਵੀ ਆ। ਆਹ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ। ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ ਇਹ।
ਅੱਛਾ, ਮਾਰ।
ਪਹਿਲਾਂ ਇਹਨੂੰ ਕੁੜੀ ਦੇ ਥੱਲੇ ਉਤਾਰੋ ਯਾਰ, ਮੇਰੀ ਘਰ ਵਾਲੀ ਹੈ ਇਹ। ਮੈਂ ਲੱਫੜ ਮਾਰੂ ਮੈਂ ਥੱਲੇ ਥੱਲੇ ਉਤਾਰ। ਤੂੰ ਭੈਣ ਤੂੰ ਮਾਰ ਆ ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣ ਲਓ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ, ਸਰਟੀਫਿਕੇਟ ਮੰਗਦੇ ਸੀ ਨਾ ਸਾਰਾ ਕੁਝ।
ਨਾਲ ਹੀ ਆ ਜਾਓ, ਨਾਲ ਹੀ ਆ ਜਾਓ, ਕੋਈ ਮੈਂ ਲਾ ਦਿੰਦਾ, ਆ ਜਾਓ ਬੇਟਾ। ਓਏ ਉਧਰ ਦੇਖਿਓ, ਖੋਲ ਦਿਓ ਬਾਰੀ।
ਚੱਲਦੇ ਆ ਵੀ ਥਾਣੇ ਜਾਂਦੇ ਆ।
ਕੀ ਲੱਗਦੀ ਸੀ ਤੇਰੀ ਬਾਈ ਇਹ ਜਿਹੜੀ ਕੁੱਟਿਆ ਗਿਆ?
ਘਰ ਵਾਲੀ ਆ ਬਈ, ਪਰਸੋਂ ਸਾਡੀ ਕੋਰਟ ਮੈਰਿਜ ਹੋਈ ਆ।
ਅੱਛਾ।
ਤੇ ਮੈਨੂੰ ਮਾਰਨ ਆਏ ਸੀਗੇ।
ਇਹ ਕੌਣ? ਅੱਛਾ, ਮਾਰਨਾ ਇਸੇ ਤੇ ਤਰੀਕ ਤੇ ਸੀ? ਤਰੀਕ
ਸਾਡਾ ਪਰਸੋਂ ਦਾ ਹੋ ਗਿਆ ਸੀ। ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ, ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। ਲਵ ਮੈਰਿਜ ਹੋਈ ਹੈ ਤੁਹਾਡੀ?
ਲਵ ਮੈਰਿਜ ਹੋਈ ਵੀ ਆ, ਸਾਰੇ ਪ੍ਰੂਫ ਹੈ, ਲਾਵਾਂ ਹੋਈਆਂ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਧੋਬੀਆਣੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਟੀਮ ਹੈਗਾ ਸਾਡੇ ਕੋਲ ਸਰਟੀਫਿਕੇਟ।
ਅੱਛਾ, ਧੋਬੀਆਣੇ ਹੋਈਆਂ ਲਾਵਾਂ।
ਸਿਵਲ ਲਾਈਨ ਦਾਦੀ ਪੋਤੀ ਪਾਰਕ ਕੋਲੇ ਆ, ਉੱਥੇ
ਆ ਗਿਆ ਫਿਰ। ਸਿਕਿਉਰਿਟੀ ਨਹੀਂ ਮਿਲੀ ਤੁਹਾਨੂੰ?
ਸਿਕਿਉਰਿਟੀ ਨਹੀਂ, ਉਹ ਪ੍ਰੋਟੈਕਸ਼ਨ ਉਹਨਾਂ ਨੇ ਦਵਾਈ ਲਾਈ ਹੋਈ ਆ ਵੀ ਪੈਸੇ ਮਿਲੀ ਨਹੀਂ ਸੀਗੀ।
ਸਰ, ਮਹਿਲਾ ਥਾਣੇ ਆ ਜਾਓ।
ਇੱਕ ਅੱਜ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਨਪ੍ਰੀਤ ਸਿੰਘ ਨਾਮ ਦਾ ਲੜਕਾ ਤੇ ਇੱਕ ਉਸਦੀ ਵਾਈਫ ਹੈ ਜੋ ਗੁਰਜੀਤ ਕੌਰ ਹੈਗੀ ਆ, ਅੱਜ ਉਹ ਕੋਰਟ ਕੰਪਲੈਕਸ ਦੇ ਵਿੱਚ ਆਏ ਸੀਗੇ। ਉਹਨਾਂ ਨੇ ਜੋ ਆਪਣੇ ਮੈਰਿਜ ਕਰਵਾਈ ਸੀ ਤੇ ਜੋ ਲੜਕੀ ਜੋ ਪਰਿਵਾਰ ਸੀ ਉਸ ਮੈਰਿਜ ਨਾਲ ਸਹਿਮਤ ਨਹੀਂ ਸੀਗਾ, ਤਾਂ ਇਸ ਸੰਬੰਧੀ ਆਪਣੀ ਕੋਈ ਉਹ ਪ੍ਰੋਟੈਕਸ਼ਨ ਦੀ ਰਿਟ ਪਟੀਸ਼ਨ ਸੰਬੰਧੀ ਅੱਜ ਕੋਰਟ ਕੰਪਲੈਕਸ ਦੇ ਵਿੱਚ ਆਏ ਸੀ ਤੇ ਜਿੱਥੇ ਅਚਾਨਕ ਜੋ ਲੜਕੀ ਪਰਿਵਾਰ ਆ ਉਸਦੇ ਪੇਰੈਂਟਸ ਵੱਲੋਂ, ਚਾਚੇ ਵੱਲੋਂ, ਦਾਦੇ ਵੱਲੋਂ ਉਸ ਲੜਕੇ ਤੇ ਹਮਲਾ ਕਰਤਾ ਹੈਗਾ, ਜਿਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਅਸੀਂ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਹੈਗਾ ਜੀ। ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਹੁਣ ਅਸੀਂ ਜੋ ਵੀ ਇਸ ਮੁਕੱਦਮੇ ਦੇ ਦੋਸ਼ੀ ਹੈਗੇ ਆ, ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ।